ਮੈਲਬਰਨ ਸ਼ਹਿਰ ਨਾ ਕਾਫੀ ਜ਼ਿਆਦਾ ਵੱਡਾ ਹੈ ਤੇ ਕਾਫੀ ਸਾਰੀਆਂ ਚੀਜ਼ਾਂ ਇਹਦੇ ਵਿੱਚ ਦੇਖਣ ਵਾਲੀਆਂ, ਤੇ ਅੱਜ ਅਸੀਂ ਦੇਖਣ ਦੇ ਲਈ ਆਏ ਹਾਂ ਜੀ ਡੌਕਲੈਂਡ, ਤੇ ਜਿਹਨੂੰ ਮਤਲਬ ਹਾਰਬਰ ਪੁਆਇੰਟ ਵੀ ਕਹਿ ਦਿੰਦੇ ਆ। ਤੇ ਇੱਥੋਂ ਪੂਰੇ ਜਿਹੜਾ ਮੈਲਬਰਨ ਸਿਟੀ ਆ ਉਹਦਾ ਬਹੁਤ ਸੋਹਣਾ ਵਿਊ ਦਿਖਦਾ। ਤੇ ਅੱਜ ਕੁਛ ਇਹ ਦੇਖਣਾ, ਇੱਥੋਂ ਦਾ ਜਿਹੜਾ ਖੂਬਸੂਰਤ ਨਜ਼ਾਰਾ ਦੇਖਣਾ। ਇਸ ਤੋਂ ਇਲਾਵਾ ਕਿਹੜਾ ਸੀ ਇੱਕ ਟਾਵਰ ਖੁਸ਼ੀ ਹੋਰ?
ਯਰਕਾ।
ਯੈਰਿਕਾ ਸ਼ਾਇਦ, ਯੂਰਿਕਾ ਟਾਵਰ ਤੇ ਜਾਣਾ, ਜਿੱਥੋਂ ਉੱਪਰੋਂ ਪੂਰਾ ਮੈਲਬਰਨ ਦੇਖਿਆ ਜਾ ਸਕਦਾ।
ਮੈਲਬਰਨ ਦਾ।
ਸੋ ਇਸ ਤਰ੍ਹਾਂ ਦਾ ਜੀ ਕੁਝ ਅੱਜ ਤੁਹਾਨੂੰ ਅਸੀਂ ਮੈਲਬਰਨ ਦਿਖਾਵਾਂਗੇ। ਸੋ ਇਹ ਡੌਕਲੈਂਡ ਦਾ ਜੇ ਮੈਂ ਤੁਹਾਨੂੰ ਸ਼ੁਰੂ ਚ ਕੁਝ ਖੂਬਸੂਰਤ ਨਜ਼ਾਰਾ ਦਿਖਾਵਾਂ, ਕੁਛ ਇਹੋ ਜਿਹਾ, ਚਾਰੇ ਪਾਸੇ ਉੱਚੀਆਂ ਉੱਚੀਆਂ ਇਮਾਰਤਾਂ। ਮੈਲਬਰਨ ਸ਼ਹਿਰ ਜਿਵੇਂ ਤੁਹਾਨੂੰ ਪਤਾ ਨਵਾਂ ਵਸਿਆ ਹੋਇਆ, ਤੇ ਇਧਰਲੇ ਪਾਸੇ ਸਾਰੇ ਆ ਬੋਟ ਖੜੇ ਆ, ਇਹਨਾਂ ਨੂੰ ਪ੍ਰਾਈਵੇਟ ਲੋਕ ਜਾਂ ਕਿਵੇਂ ਵੀ ਲੈ ਕੇ ਜਾਂਦੇ ਆ, ਹਨਾ। ਤੇ ਅਸੀਂ ਉਹ ਲਾਸਟ ਪੁਆਇੰਟ ਤੱਕ ਜਾਣਾ ਤੇ ਉੱਥੋਂ ਫਿਰ ਤੁਹਾਨੂੰ ਜਾਂਦੇ ਜਾਂਦੇ ਕੀ ਕੀ ਚੀਜ਼ਾਂ ਦਿਖਾਉਂਦੇ ਆ, ਹਨਾ। ਤੇ ਹਵਾਵਾਂ ਅੱਜ ਹਨੇਰੀ ਵਾਂਗੂ ਹੀ ਚੱਲਦੀਆਂ, ਇੰਨੀਆਂ ਜ਼ਿਆਦਾ ਤੇਜ਼ ਚੱਲ ਰਹੀਆਂ ਆ। ਸਮੁੰਦਰ 'ਚ ਤੁਹਾਨੂੰ ਪਤਾ ਲੱਗਦਾ ਹੁਣ, ਦੇਖੋ ਕਿੰਨੀ ਤੇਜ਼ ਹਵਾ ਹੈਗੀ। ਤੇ ਆਪਾਂ ਫਿਰ ਇਹ ਸਾਰਾ ਏਰੀਆ ਦੇਖ ਕੇ ਫਿਰ ਆਪਾਂ ਦੁਬਾਰਾ CBD ਜਿਹੜਾ ਉਹਦੇ ਵੱਲ ਦੁਬਾਰਾ ਜਾਵਾਂਗੇ। ਅਸੀਂ ਨਾ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ ਕਿ ਮੈਲਬਰਨ ਸ਼ਹਿਰ ਇੰਨਾ ਜ਼ਿਆਦਾ ਸੋਹਣਾ ਹੈ ਕਿ ਸਾਨੂੰ ਤਾਂ ਮਤਲਬ ਐਂ ਲੱਗਦਾ ਵੀ ਹਰ 6 ਮਹੀਨੇ ਬਾਅਦ ਆਈਏ। ਤੇ ਪਰ ਜਿਹੜੇ ਆਪਣੇ ਪੰਜਾਬੀ ਹੈ ਉਹ ਕਹਿੰਦੇ, ਕੋਈ ਤਾਂ ਕਹਿੰਦਾ ਮੈਨੂੰ 10 ਸਾਲ ਹੋ ਗਏ, ਕਹਿੰਦੇ ਮੈਂ ਕਦੇ ਸਿਟੀ ਨਹੀਂ ਗਿਆ, ਕਿਉਂ ਕੁਛ ਇੱਥੇ ਕਾਰਾਂ ਕੂਰਾਂ ਅਲਾਊਡ ਨਹੀਂ ਹੈਗੀਆਂ, ਮਤਲਬ ਅਲਾਊਡ ਤਾਂ ਹੈਗੀਆਂ, ਟ੍ਰੈਫਿਕ ਦੀ ਥੋੜੀ ਸਮੱਸਿਆ ਰਹਿੰਦੀ ਹੈ, ਪਾਰਕਿੰਗ ਦੀ ਰਹਿੰਦੀ ਹੈ, ਨਾ। ਤੇ ਬਾਕੀ ਕੰਮਾਂ ਕਾਰਾਂ 'ਚ ਬਿਜ਼ੀ ਲਾਈਫ ਹੈ, ਘੱਟ ਘੁੰਮਣ ਫਿਰਨ ਦੇ ਲਈ ਆਉਂਦੇ ਆ। ਪਰ ਇਹ ਹੈ ਵੀ ਬਹੁਤ ਸੋਹਣਾ ਸ਼ਹਿਰ ਹੈ। ਮੈਨੂੰ ਐ ਲੱਗਦਾ ਜੇ ਬੰਦਾ ਨਾ ਵੀਕਐਂਡ ਇੰਜੋਏ ਕਰਨਾ ਹੋਵੇ ਜਾਂ ਹੋਰ, ਇੱਥੇ ਇੰਨੀਆਂ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ, ਘੁੰਮਣ ਫਿਰਨ ਨੂੰ ਦੇਖਣ ਵਾਲਾ ਹੈਗਾ, ਹਨਾ, ਜੀ ਲੱਗਿਆ ਰਹਿੰਦਾ। ਹੁਣ ਅਸੀਂ ਥੋੜਾ ਜਿਹਾ ਸਮੁੰਦਰ ਵੱਲ ਨੂੰ ਜਾਂਦੇ ਹਾਂ, ਨੇੜੇ ਜਾ ਕੇ ਦੇਖਦੇ ਹਾਂ। ਤੇ ਮੈਂ ਇਸ ਗੱਲ ਤੋਂ ਹੈਰਾਨ ਆ ਯਾਰ ਵੀ ਇੱਕ ਵੀ ਕੈਫੇ ਬਿਜ਼ੀ, ਇੱਕ ਵੀ ਰੈਸਟੋਰੈਂਟ ਬਿਜ਼ੀ ਨਹੀਂ, ਮੋਸਟਲੀ ਕਲੋਜ਼ ਹੋਏ ਹੋਏ ਆ ਇਸ ਟਾਈਮ, ਕਿਉਂਕਿ ਇਹਨਾਂ ਦਿਨਾਂ 'ਚ ਵਿੰਟਰ ਚੱਲ ਰਹੀ ਆ, ਮਤਲਬ ਠੰਡ ਦੇ ਦਿਨ ਆ, ਹਨਾ, ਸ਼ਾਇਦ ਲੋਕ ਨਹੀਂ ਆਉਂਦੇ। ਤੇ ਇੱਧਰ ਤੁਹਾਨੂੰ ਦਿਖਾਵਾਂ, ਦੇਖੋ ਸਾਰੇ ਛਤਰੀਆਂ ਛੁਤਰੀਆਂ ਇਹਨਾਂ ਨੇ ਬੰਦ ਕਰ ਰੱਖੀਆਂ, ਇੱਕ ਵੀ ਬੰਦਾ ਨਹੀਂ ਬੈਠਾ। ਗਰਮੀ 'ਚ ਤਾਂ ਇੱਥੇ ਜਾਂ ਕ੍ਰਿਸਮਸ ਦੇ ਟਾਈਮ ਤਾਂ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਮਿਲਦੀ ਹੋਣੀ, ਇੰਨੀ ਭੀੜ ਰਹਿੰਦੀ ਹੋਣੀ। ਪਰ ਮੈਲਬਰਨ ਦਾ ਬਹੁਤ ਸੋਹਣਾ ਏਰੀਆ ਦੇਖਣ ਵਾਲਾ, ਘੁੰਮਣ ਫਿਰਨ ਵਾਲਾ, ਤੇ ਇਸ ਤੋਂ ਬਿਨਾਂ ਮੈਨੂੰ ਲੱਗਦਾ ਮੈਲਬਰਨ ਹੈ ਜਿਹੜਾ ਸਫ਼ਰ ਅਧੂਰਾ ਹੈ। ਹੈਲੋ ਰਣਜਿੰਦ, ਹੈਲੋ ਜਿੰਦ, ਯੇ। ਜਦੋਂ ਨਾ ਨਵਾਂ ਸਾਲ ਹੁੰਦਾ, ਨਵੇਂ ਸਾਲ ਤੇ ਜਿਹੜਾ ਫਾਇਰ ਵਰਕ, ਮਤਲਬ ਪਟਾਕੇ ਪਟੂਕੇ ਚਲਾਏ ਜਾਂਦੇ, ਉਹ ਇਸੇ ਥਾਂ ਤੇ ਚਲਾਏ ਜਾਂਦੇ ਆ। ਤੇ ਇੱਥੇ ਫਿਰ ਤਾਂ ਹੀ ਮੈਂ ਕਹਿੰਦਾ ਸੀ ਵੀ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਹੋਣਾ, ਇੰਨੀ ਭੀੜ, ਜਿਵੇਂ ਪੰਜਾਬੀ 'ਚ ਕਹਿੰਦੇ ਤਿਲ ਸੁੱਟਣ ਨੂੰ ਥਾਂ ਨਹੀਂ ਨਾ, ਤੇ ਵੈਸੇ ਤਾਂ ਮੈਨੂੰ ਲੱਗਦਾ I think we Sydney ਦਾ ਜਿਹੜਾ ਨਵਾਂ ਸਾਲ ਆ, ਉਹ ਸਭ ਤੋਂ ਜ਼ਿਆਦਾ ਮਸ਼ਹੂਰ ਆ ਤੇ ਲੋਕ ਸਿਡਨੀ ਆਉਂਦੇ ਆ। ਤੇ ਐਤਕੀ ਹੋਪ ਸੋ ਸਾਡਾ ਵੀ ਐ ਨਹੀਂ ਪਤਾ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ, ਇਹਨਾਂ ਦੇਸ਼ਾਂ 'ਚ ਹੀ ਨਵਾਂ ਸਾਲ ਹੋਊਗਾ, ਤੇ ਕਿਉਂਕਿ ਅਸੀਂ 2 ਮਹੀਨਿਆਂ ਦਾ ਸਾਡਾ ਪਲਾਨ ਹੈਗੀ ਹੈ ਨਾ। ਤੇ ਹੁਣ ਅੱਗੇ ਅੱਗੇ ਚੱਲਦੇ ਹਾਂ ਜੀ ਆਪਾਂ, ਅੱਗੇ ਜਾ ਕੇ ਲਾਸਟ ਤੱਕ ਇਹਨੂੰ ਦੇਖ ਕੇ ਆਉਂਦੇ ਹਾਂ ਕਿ ਕੀ ਕੁਛ ਹੈ, ਫਿਰ ਇੱਥੋਂ ਆਪਾਂ ਵਾਪਸ ਜਾਵਾਂਗੇ। ਸ਼ਹਿਰ ਦਾ ਕੁਛ ਕੁਛ ਨਜ਼ਾਰਾ ਜਿਹੜਾ ਉਹ ਇੱਥੋਂ ਦਿਖਣਾ ਸ਼ੁਰੂ ਹੋ ਗਿਆ, ਕਿਉਂਕਿ ਉੱਚੀਆਂ ਬਿਲਡਿੰਗ ਨੇ ਸਾਰੀਆਂ ਸੈਂਟਰਲ ਮੈਲਬਰਨ ਦੇ ਵਿੱਚ ਹੈ ਨਾ, ਤੇ ਉਹ ਸਾਰੀਆਂ ਕਾਫੀ ਹੱਦ ਤੱਕ ਇੱਥੋਂ ਦਿਖਦੀਆਂ। ਇਹ ਅਸੀਂ ਬਿਲਕੁਲ ਲਾਸਟ ਪੁਆਇੰਟ ਤੇ ਪਹੁੰਚ ਗਏ ਹਾਂ ਤੇ ਇਹਨੂੰ ਬੋਲਦੇ ਜੀ ਮੈਲਬਰਨ ਸਿਟੀ ਮਾਰੀਨਾ। ਤੇ ਸਾਨੂੰ ਤਾਂ ਅਸੀਂ ਇੱਥੇ ਬੋਟ ਵਗੈਰਾ ਕੋਈ ਚੱਲਦੇ ਹੋਣਗੇ ਤੇ ਕੋਈ ਝੂਟਾ ਲੈ ਲਾਂਗੇ, ਸਿਟੀ ਦਾ ਵਿਊ ਦੇਖ ਲਾਂਗੇ, ਪਰ ਇਹ ਪਤਾ ਨਹੀਂ ਕਾਹਤੋਂ ਸਾਰਾ ਕੁਝ ਇਹਨਾਂ ਨੇ ਬੰਦ ਕਰ ਰੱਖਿਆ ਹੈਗਾ। ਉਹ ਸਾਹਮਣੇ ਵਾਲੇ ਪਾਸੇ ਆ ਗਿਆ ਜੀ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੈਨਕੂਵਰ ਵਰਗਾ, ਇਹ ਵੈਨਕੂਵਰ ਵਰਗਾ ਬ੍ਰਿਜ ਆ ਗਿਆ ਜਿਵੇਂ ਉੱਥੇ ਸ਼ਹਿਰ 'ਚ ਬਣੇ ਹੋਏ ਆ। ਤੇ ਲਾਸਟ ਪੁਆਇੰਟ ਹੈ ਇਹਦਾ, ਇੱਥੋਂ ਲੋਕੀ ਫਿਰ ਵਾਪਸ ਮੁੜ ਜਾਂਦੇ ਆ। ਅੱਗੇ ਨਾ ਸਾਰਾ ਇਹ ਜਿਹੜਾ ਸਮੁੰਦਰ ਹੈ ਅੱਗੇ ਉਹ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਜੀ ਕੁਛ ਨਜ਼ਾਰਾ ਸੀਗਾ। ਹਵਾ ਦੀ ਨਾ ਸਪੀਡ ਚੈੱਕ ਕਰੋ ਇੱਥੇ, ਓ ਮਾਈ ਗॉड।
ਮਤਲਬ ਪ੍ਰਾਮ ਰੋਡ ਨਹੀਂ ਵੀ ਐਂ ਲੱਗ ਰਿਹਾ ਜਿਵੇਂ ਕਿਸੇ ਗੱਡੇ ਨੂੰ ਧੱਕਾ ਲਾਉਣੇ ਨੇ, ਮਤਲਬ ਹਵਾ ਪੁਸ਼ ਕਰੀ ਜਾਂਦੀ ਆ, ਬਹੁਤ ਹਾਰਡ ਹੋਇਆ ਪਿਆ ਵੀ ਚਲਾਉਣਾ।
50 ਕਿਲੋਮੀਟਰ ਪਰ ਆਵਰ ਦੀ ਸਪੀਡ ਅੱਜ ਹਵਾਵਾਂ ਦੀ।
ਤਾਂ ਹੀ ਬਾਹਲੀ ਜ਼ਿਆਦਾ ਤੇਜ਼ ਆ ਹਵਾ।
50 ਕਿਲੋਮੀਟਰ ਪਰ ਆਵਰ ਆਪਣੇ ਹਨੇਰੀ ਹੁੰਦੀ ਆ, ਇੰਨੀ ਜ਼ਿਆਦਾ ਸਪੀਡ ਆ।
ਹਾਂਜੀ ਹਾਂਜੀ, ਬਹੁਤ ਤੇਜ਼ ਆ ਹਵਾ।
ਚਲੋ ਵਧੀਆ ਪ੍ਰੈਕਟਿਸ ਹੋ ਰਹੀ ਆ, ਆਜੋ ਆਜੋ।
ਨਹੀਂ, ਅੱਗੇ ਰਣਜੀਤ ਦੀ ਪ੍ਰਾਮ ਚ ਉਂਗਲੀ ਤੇ ਚਲਾ ਲੈ, ਐ ਚੱਲਦੀ ਹੁੰਦੀ ਆ, ਪਰ ਅੱਜ ਇਹਨੂੰ ਵੀ ਧੱਕ ਕੇ ਲੈ ਕੇ ਜਾਣਾ ਪਿਆ। ਪਤਾ ਨਹੀਂ ਆਪਾਂ ਆਪੋਜ਼ਿਟ ਆ ਹਨਾ, ਹਵਾ ਇਧਰੋਂ ਆ ਰਹੀ ਹੈ ਪ੍ਰੋਪਰ।
ਹਾਂਜੀ, ਵਿੰਡਸ ਦੇ ਆਪੋਜ਼ਿਟ। ਇੱਥੋਂ ਤੁਹਾਨੂੰ ਪਤਾ ਲੱਗਦਾ, ਉਹ ਦੇਖੋ ਹਨੇਰੀ ਕਿੰਨੀ ਤੇਜ਼ ਆ। ਹੂੰ ਹੂੰ ਇੱਥੇ ਨਾ ਥੋੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਤਾਂ ਕਰਕੇ ਰੇਤਾ ਥੋੜਾ ਥੋੜਾ, ਮਿੱਟੀ ਉੱਡ ਉੱਡ ਅੱਖਾਂ 'ਚ ਵੱਜ ਰਹੀ ਹੈ। ਉਹ ਵੀ ਤਿੱਖੀ ਸੈਂਡ ਰੇਤ। ਹੋ ਹੋ, ਨਿਕਲਣਾ ਪੈਣਾ। ਇੱਕ ਨਾ ਸਮੁੰਦਰ ਕਰਕੇ ਇੱਥੇ ਹਵਾ ਜ਼ਿਆਦਾ ਤੇਜ਼ ਹੈ, ਮਤਲਬ ਸਮੁੰਦਰ ਦਾ ਕਿਨਾਰਾ ਹੈਗਾ, ਤਾਂ ਕਰਕੇ ਬਹੁਤ ਤੇਜ਼ ਹਵਾ ਹੈ, ਖੁੱਲ੍ਹਾ ਹੈ। ਇਹ ਅਸੀਂ ਪਹੁੰਚ ਗਏ ਹਾਂ ਟਰੈਮ ਸਟੇਸ਼ਨ ਤੇ, ਹਾਰਬਰ ਦੇ ਨੇੜੇ ਹੀ ਹੈ ਨਾ ਇੱਥੇ ਸਟੇਸ਼ਨ ਬਣਿਆ ਹੋਇਆ। ਇੱਥੇ ਟਰੈਮ ਆਉਣੀ ਹੈ ਜਿਹਦੇ ਤੇ ਅਸੀਂ ਜਾਣਾ ਸਿਟੀ ਨੂੰ। ਇਹੀ ਜਾਊ ਖੁਸ਼ੀ ਸਿਟੀ।
ਹਾਂ।
ਲਓ ਜੀ, ਵਿੱਚ ਬੈਠ ਜਾਈਏ।
ਹਾਂ, ਬੰਦ ਹੋ ਗਈ।
ਬੰਦ ਹੋ ਗਈ, ਚੱਲ ਕੋਈ ਨਹੀਂ, ਅਗਲੀ ਤੇ ਚੱਲ ਵੜਾਂਗੇ। ਇੱਕ ਇੱਕ ਮਿੰਟ ਬਾਅਦ ਆ ਜਾਂਗੇ।
ਆਪਾਂ ਹੋਰ ਤੇ ਜਾਣਾ ਕਿਸੇ ਦੇ।
ਇੱਥੇ ਨਾ ਜੇ ਗਲਤ ਵੀ ਚੜ੍ਹ ਜਾਓਗੇ ਕੋਈ ਚੱਕਰ ਨਹੀਂ, ਕਿਉਂਕਿ ਫ੍ਰੀ ਆਫ ਕਾਸਟ ਹੈ ਸਾਰੀ। ਮੈਲਬਰਨ CBD ਦੇ ਵਿੱਚ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ। ਤੇ ਇੱਥੇ ਲੋਕ ਤਾਂ ਹੀ ਕਰਕੇ ਮਤਲਬ ਕਾਰਾਂ ਨਹੀਂ ਲਿਆਉਂਦੇ ਆਪਣੀਆਂ। ਤੇ ਜਿਹੜਾ ਤੁਹਾਨੂੰ ਕਿਹਾ ਸੀ ਨਾ ਵੀ ਪੰਜਾਬੀ ਘੱਟ ਆਉਂਦੇ ਆ ਘੁੰਮਣ, ਟ੍ਰੈਫਿਕ ਦੀ ਬਹੁਤ ਸਮੱਸਿਆ ਹੈਗੀ ਇੱਥੇ, ਮਤਲਬ ਪਾਰਕਿੰਗ ਨਹੀਂ ਮਿਲਦੀ, ਹੋਰ ਇਹ ਸਾਰੀਆਂ ਚੀਜ਼ਾਂ ਹੈ ਨਾ। ਤੇ ਟ੍ਰੈਮ ਇੱਕ ਇੱਕ ਮਿੰਟ ਬਾਅਦ ਆਉਂਦੀ ਹੈ, ਇੱਕ ਆਉਂਦੀ ਹੈ, ਇੱਕ ਜਾਂਦੀ ਆ।
ਇਹਨੂੰ ਬੰਦ ਹੋ ਜਾਣਗੇ ਸੈਂਸਰ ਉਹਦੇ। ਚਲੋ ਚੜੋ।
ਇਹ ਜਿਹੜੀਆਂ ਟ੍ਰੈਮਸ ਆ ਆਸਟ੍ਰੇਲੀਆ ਦੀਆਂ, ਅੰਦਰੋਂ ਇਹੋ ਜਿਹੀਆਂ ਹੁੰਦੀਆਂ ਮੈਲਬਰਨ ਦੀਆਂ। ਸਿਡਨੀ 'ਚ ਹੋ ਸਕਦਾ ਵੱਖ ਚੱਲਦੀਆਂ ਹੋਣ। ਬਹੁਤ ਸਾਫ਼ ਸੁਥਰੀਆਂ, ਬਹੁਤ ਵਧੀਆ। ਇਹ ਅਸੀਂ ਹੁਣ ਆ ਕੇ ਉਤਰੇ ਹਾਂ ਬੁਰਕੇ ਸਟਰੀਟ ਤੇ, ਬੁਰਕੇ। ਤੇ ਇਹ ਕੱਲ੍ਹ ਅਸੀਂ ਇੱਥੇ ਅੰਦਰ ਘੁੰਮਿਆ ਸੀ CBD ਦੀਆਂ ਗਲੀਆਂ ਸਾਰੀਆਂ, ਤੇ ਉੱਥੇ ਅਸੀਂ ਸੈਂਟਰਲੇ ਪਾਸੇ 'ਚ ਫੇਰ ਆ ਕੇ ਉਤਰੇ। ਬਹੁਤ ਸੋਹਣਾ ਏਰੀਆ ਵੀ ਘੁੰਮਣ ਫਿਰਨ ਵਾਲਾ ਹੈਗਾ। ਤੇ ਹੁਣ ਦੇਖਦੇ ਹਾਂ ਕਿੱਧਰ ਕਿੱਧਰ ਨੂੰ ਜਾਣਾ ਹੈਗਾ ਅੱਗੇ। ਇੱਥੇ ਹਵਾ ਥੋੜ੍ਹੀ ਜਿਹੀ ਘੱਟ ਹੈ, ਹਨਾ?
ਬਹੁਤ ਹੈ ਹਜੇ ਵੀ।
ਹਾਂ, ਗਲੀਆਂ 'ਚ ਵੀ ਬਹੁਤ ਹੈ। ਪਰ ਇੱਥੇ ਨਾ ਤੁਹਾਨੂੰ ਆਪਣੇ ਬੰਦੇ ਐਂ ਮਿਲੀ ਜਾਣਗੇ, ਸਟੂਡੈਂਟ ਹੋਰ ਪੱਗਾਂ ਵਾਲੇ ਮੁੰਡੇ ਸਰਦਾਰ ਸਾਰੇ ਫਿਰਦੇ ਮੈਲਬਰਨ 'ਚ। ਸ਼ਹਿਰ ਨਾ ਯਾਰ ਸੋਹਣਾ ਬਹੁਤ ਹੈ ਇਹ। ਜਦੋਂ ਹੀ ਅੰਦਰ ਆ ਜਾਂਦੇ ਅਸੀਂ ਦੋ, ਸਾਨੂੰ ਅੱਜ ਦੂਜਾ ਦਿਨ ਹੈ ਮੈਲਬਰਨ ਘੁੰਮਦਿਆਂ ਨੂੰ, ਬੜਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ।
ਸਟ੍ਰੇਟ।
ਇੱਧਰ ਹੀ ਜਾਣਾ ਖੁਸ਼ੀ ਆਪਾਂ?
ਹਾਂਜੀ।
ਇੱਕ ਤਾਂ ਇੱਥੇ ਨਾ ਸ਼ਹਿਰ 'ਚ ਇੰਨੀਆਂ ਕੁ ਟ੍ਰੇਨ ਚੱਲਦੀਆਂ, ਇੰਨੀਆਂ ਕੁ ਲਾਈਨ ਆ, ਪਤਾ ਹੀ ਨਹੀਂ ਲੱਗਦਾ ਕਿਹੜੀ ਟ੍ਰੇਨ ਤੇ ਚੜ੍ਹਨਾ। ਮੇਰੇ ਖਿਆਲ 'ਚ ਆਹੀ ਰਸਤਾ ਜਾਣਾ। ਆਹ ਕੱਲ੍ਹ ਵਾਲੀਆਂ ਸਟਰੀਟਸ ਆ ਗਈਆਂ ਆਪਣੀਆਂ, ਜਿਹੜੀਆਂ ਤੁਹਾਨੂੰ ਕੱਲ੍ਹ ਘੁਮਾਈਆਂ ਸੀ, ਐਲਿਜ਼ਬੈਥ ਸਟਰੀਟ ਤੇ ਕੋਲਨ ਸਟਰੀਟ, ਜਿਹੜੀ ਵਰਲਡ ਦੀ ਪੂਰੀ ਮੈਲਬਰਨ ਦੀ ਫੇਮਸ ਹੈ। ਇੱਧਰ ਉਹ ਸਾਰਾ ਏਰੀਆ ਆ ਗਿਆ।
ਸਨੀ ਡੇ ਸੋਹਣਾ ਯਾਰ ਅੱਜ। ਇਹੋ ਜਿਹੇ ਮੌਸਮ ਮੈਲਬਰਨ 'ਚ ਘੱਟ ਹੀ ਮਿਲਦੇ ਆ। ਧੁੱਪ ਨਿਕਲੀ ਹੋਈ ਆ, ਘੁੰਮਣ ਫਿਰਨ ਦਾ ਸਵਾਦ ਆ ਰਿਹਾ। ਜਦੋਂ ਅਸੀਂ ਨਵੇਂ ਨਵੇਂ ਆਏ ਸੀ ਨਾ ਇੱਥੇ, ਮਤਲਬ ਆਏ ਆਏ ਸੀ, ਉਦੋਂ ਐਂ ਲੱਗਦਾ ਸੀਗਾ ਵੀ ਕਿਤੇ ਮੌਸਮ ਖਰਾਬ ਨਾ ਰਵੇ ਇਹਨਾਂ ਦਿਨਾਂ 'ਚ, ਪਰ ਸਾਫ਼ ਹੋ ਗਿਆ।
ਕਿਹੜਾ ਸਟੇਸ਼ਨ ਹੈ ਰਿਪਨ ਆਪਣਾ?
96 ਲੈਣੀ ਹੈ ਮੈਨੂੰ ਲੱਗਦਾ ਆਪਾਂ, 96 ਨੰਬਰ ਇੱਥੋਂ ਹੀ ਜਾਊ।
ਹਾਂਜੀ, 96 ਪਿੰਕ।
ਹਾਂਜੀ, ਸਾਊਦਰਨ ਕ੍ਰਾਸ ਸਟੇਸ਼ਨ ਆਹੀ ਆ ਗਈ।
ਕੈਸੀਨੋ ਵਾਲੀ ਸਾਈਡ ਜਾਣਾ ਰਿਪਨ?
ਹਾਂਜੀ,
ਯਾ, ਇਹੀ ਆਪਣਾ ਹੀ ਆ ਮੀਲ।
ਭੀੜ ਹੀ ਬਹੁਤ ਆ। ਅਸੀਂ ਉਤਰੇ ਹਾਂ ਜੀ ਹੁਣ ਕਸੀਨੋ ਵਾਲੀ ਸਾਈਡ, ਜਿੱਥੇ ਸਾਰੇ ਕਸੀਨੋ ਲਾਈਨ ਆ। ਸਟੇਸ਼ਨ ਦਾ ਨਾਮ ਹੈਗਾ ਕਸੀਨੋ MCC। ਇਹ ਸ਼ਹਿਰ ਦੀ ਨਾ ਇੱਕ ਸਿਫਤ ਹੋਰ ਹੈ ਵੀ ਜਿੰਨਾ ਇਹ ਸੋਹਣਾ ਹੈਗਾ, ਉਹਦੇ ਨਾਲ ਨਾਲ ਮਤਲਬ ਸਾਫ ਸੁਥਰਾ ਵੀ ਬਹੁਤ ਜ਼ਿਆਦਾ ਹੈ। ਨਹੀਂ, ਕਈ ਸ਼ਹਿਰ ਹੁੰਦੇ ਨੇ ਸੋਹਣੇ ਤਾਂ ਹੁੰਦੇ ਆ ਪਰ ਸਾਫ ਸੁਥਰੇ ਨਹੀਂ ਹੁੰਦੇ, ਹਨਾ? ਤੇ ਤਾਂ ਕਰਕੇ ਵੀ ਮੈਨੂੰ ਲੱਗਦਾ ਥੋੜਾ ਜਿਹਾ ਸਾਨੂੰ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ। ਅਸੀਂ ਪਿਛਲੇ ਵਲੌਗ ਦੇ ਮਤਲਬ ਕਹਿ ਰਹੇ ਹਾਂ ਵੀ ਮੈਲਬਰਨ ਦੀ ਗੱਲਬਾਤ ਹੀ ਕੁਝ ਹੋਰ ਹੈਗੀ, ਤਾਂ ਹੀ ਕਰਕੇ ਮੈਨੂੰ ਲੱਗਦਾ ਲੋਕ ਇੱਥੇ ਰਹਿਣਾ ਪਸੰਦ ਕਰਦੇ ਆ, ਇਹਨੂੰ ਲਾਈਕ ਕਰਦੇ ਆ। ਤੁਹਾਨੂੰ ਜਿਵੇਂ ਦੱਸਿਆ ਸੀ, ਪਿਛਲੇ ਕਈ ਟਾਈਮ ਤੋਂ ਇਹਦੀ ਰੇਟਿੰਗ ਬਹੁਤ ਜ਼ਿਆਦਾ ਵਧੀਆ ਇੱਥੇ ਰਹਿਣ ਦੀ, ਲੋਕ ਇੱਥੇ ਰਹਿਣਾ ਚਾਹੁੰਦੇ ਆ ਦੁਨੀਆ ਭਰ ਤੋਂ ਆ ਕੇ।
ਵਾਕ ਵੀ ਲਿਖਿਆ ਹੋਇਆ ਹੈ।
ਇਹ ਸਾਹਮਣੇ ਵਾਲੇ ਪਾਸੇ ਆ ਗਿਆ ਜੀ ਆਪਣੇ ਕਰਾਊਨ, ਤੇ ਇਹ ਹੈਗਾ ਮਸ਼ਹੂਰ ਕਸੀਨੋ ਇੱਥੋਂ ਦਾ।
ਹਾਂਜੀ ਪੁੱਤਰ।
ਇਹ ਸਾਰਾ ਏਰੀਆ ਹੀ ਵਾਕੇਬਲ ਹੈ, ਲੋਕ ਇੱਥੇ ਵਾਕ ਕਰਨ ਆਉਂਦੇ ਆ ਤੇ ਤੁਰਦੇ ਫਿਰਦੇ ਆ। ਤੇ ਹੁਣ ਨਾਲ ਨਾਲ ਤੁਹਾਨੂੰ ਦਿਖਾਉਣੇ ਆ ਅਸੀਂ। ਜਿਹੜੀ ਸਾਈਡ ਹੁਣ ਅਸੀਂ ਆਏ ਆ ਨਾ, ਇਹਨੂੰ ਸਾਊਥ ਬੈਂਕ ਬੋਲਦੇ ਆ। ਮਤਲਬ ਇਹ ਮੈਲਬਰਨ ਦਾ ਸਾਊਥ ਵਾਲਾ ਪਾਸਾ ਹੈਗਾ ਤੇ ਯਾਰਾ ਰਿਵਰ ਦੇ ਬਿਲਕੁਲ ਕਿਨਾਰਾ ਯਾਰਾ ਰਿਵਰ ਦਾ। ਤੇ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਸੀ, ਲੋਕ ਇੱਥੇ ਵਾਕ ਕਰਨ ਦੇ ਲਈ ਆਉਂਦੇ ਆ, ਤੋ ਇਹ ਮਸ਼ਹੂਰ ਹੀ ਵਾਕ ਵਾਸਤੇ ਆ। ਦਰਿਆ ਦੇ ਕਿਨਾਰੇ ਕਿਨਾਰੇ ਲੋਕ ਤੁਰਦੇ ਫਿਰਦੇ ਆ। ਤੇ ਹੁਣ ਅਸੀਂ ਵੀ ਤੁਰਨਾ ਫਿਰਨਾ ਕਿਨਾਰੇ ਤੇ, ਤੇ ਦਿਖਾਉਂਦੇ ਆ ਤੁਹਾਨੂੰ ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਸੱਜੇ ਪਾਸੇ ਸਾਡੇ ਹੁਣ ਨਾਲ ਨਾਲ ਦਰਿਆ ਹੈਗਾ ਜਿਹੜਾ ਯਾਰਾ ਰਿਵਰ ਹੈ, ਤੇ ਨੇੜੇ ਤੇੜੇ ਕੁਛ ਅਟਰੈਕਸ਼ਨ ਬਣੀਆਂ ਹੋਈਆਂ, ਜਿਵੇਂ ਲੰਡਨ ਆਈ ਹੈ ਉਸ ਤਰੀਕੇ ਦਾ ਕੁਛ ਬਣਾਇਆ ਹੋਇਆ। ਲੋਕ ਬਸ ਇੱਥੇ ਟਹਿਲਣ, ਖਾਣ ਪੀਣ, ਕੁਛ ਆਪਣਾ ਇੰਜੋਏ ਕਰਨ ਆਉਂਦੇ ਆ। ਇਹਨੂੰ ਸਕਾਈ ਲਾਈਨ ਮੈਲਬਰਨ ਬੋਲਿਆ ਜਾਂਦਾ ਜੀ, ਜਿੱਥੇ ਹੁਣ ਅਸੀਂ ਤੁਰੇ ਜਾਂਦੇ ਆ।
ਰਾਤ ਨੂੰ ਤਾਂ ਖੁਸ਼ੀ ਮੈਨੂੰ ਲੱਗਦਾ ਬਾਹਲਾ ਜਗਮਗ ਜਗਮਗ ਹੁੰਦਾ ਹੋਊਗਾ ਨਾ, ਬੱਲਬ ਬੁੱਲਬ ਜਿਹੜੇ ਹਿਸਾਬ ਤੇ ਲਾਏ ਆ।
ਹਾਂਜੀ, ਉਹ ਕਹਿੰਦੇ ਨਹੀਂ ਸੀ ਮਨਪ੍ਰੀਤ ਵੀਰੇ ਹੋਰੀ ਵੀ ਰਾਤ ਨੂੰ ਤਾਂ ਬਹੁਤ ਸੋਹਣਾ ਲੱਗਦਾ ਮੈਲਬਰਨ।
ਹਾਂਜੀ, ਕਹਿੰਦੇ ਨਾਈਟ ਲਾਈਫ ਵੀ ਇੱਥੋਂ ਦੀ ਦੇਖਣ ਵਾਲੀ ਆ ਨਾ।
ਆਪਾਂ ਮੈਨੂੰ ਲੱਗਦਾ ਕਿਸੇ ਵੀ ਸ਼ਹਿਰ ਦੀ ਕਦੇ ਨਾਈਟ ਲਾਈਫ ਦੇਖੀ ਹੋਣੀ ਹੈ ਨਾ।
ਯਾ ਆਪਾਂ ਦਿਨੇ ਦੇ
ਹਮੇਸ਼ਾ ਐ ਹੁੰਦਾ ਜਦੋਂ ਹੀ ਸੂਰਜ ਡੁੱਬਣਾ ਸ਼ੁਰੂ ਹੋ ਜਾਂਦਾ, ਘਰੇ ਚੱਲੀਏ ਚਲੋ।
ਸਹੀ ਗੱਲ ਹੈ, ਪਰ ਇਹਦਾ ਇੱਥੋਂ ਦਾ ਮੈਲਬਰਨ ਦੀ ਦੇਖਣ ਵਾਲੀ ਹੈ ਕਹਿੰਦੇ।
ਦੇਖਣੀ ਚਾਹੀਦੀ ਹੈ। ਹਾਂਜੀ ਹਾਂਜੀ ਹਾਂਜੀ।
ਕਿਸੇ ਦਿਨ ਆਵਾਂਗੇ ਫਿਰ ਰਾਤ ਨੂੰ ਕਿਹੜੇ ਕੁੜੇ ਦੇ ਕਸੀਨੋ ਕਸੂਨੋ ਵਾਲੇ ਆ ਨਾਲੇ ਆਹ ਸਾਈਡ ਤਾਂ ਕਹਿੰਦੇ ਆ।
ਨਹੀਂ, ਜ਼ਰੂਰੀ ਤਾਂ ਨਹੀਂ ਵੀ ਉਹ ਦੇਖ ਲੈ ਬੰਦਾ ਲਾਈਟਿੰਗ ਵਗੈਰਾ।
ਹਾਂਜੀ, ਡੈਕੋਰੇਸ਼ਨ ਕਿਵੇਂ ਆ, ਏਰੀਆ ਪੂਰਾ ਸ਼ਿੰਗਾਰ ਕੇ ਰੱਖਿਆ ਜੀ ਇਹਨਾਂ ਨੇ। ਆਹ ਦੇਖੋ ਧੁੱਪ ਸੇਕਣ ਲਈ ਇਸ ਤਰ੍ਹਾਂ ਦੇ ਕੁਝ ਮਤਲਬ ਬਾਰ ਬੂਰ ਬਣਾਏ ਹੋਏ ਆ, ਤੇ ਦਰਖਤਾਂ ਦੇ ਜਿਵੇਂ ਤੁਹਾਨੂੰ ਦੱਸ ਰਹੇ ਬੱਲਬ ਬੁੱਲਬ ਲਾ ਰੱਖੇ ਆ। ਤੇ ਬਹੁਤ ਘੈਂਟ ਏਰੀਆ ਵੀ ਦੇਖਣ ਵਾਲਾ ਮੈਲਬਰਨ ਦਾ, ਘੁੰਮਣ ਫਿਰਨ ਵਾਲਾ ਹੈਗਾ। ਆ ਇਹਨਾਂ ਨੇ ਨਾ ਕੈਫੇ ਦੇਖੋ ਕਿਹੋ ਜਿਹੀਆਂ ਚੀਜ਼ਾਂ 'ਚ ਬਣਾ ਰੱਖੇ ਨੇ, ਕੰਟੇਨਰ ਹੀ ਲਾ ਰੱਖੇ, ਕੰਟੇਨਰ ਦੇ ਵਿੱਚ ਹੀ ਆਈਸਕ੍ਰੀਮ ਵੇਚੀ ਜਾਂਦੇ ਆ ਤੇ ਅੰਦਰੋਂ ਇੰਨਾ ਸੋਹਣਾ ਬਣਾ ਰੱਖਿਆ, ਬਾਹਰਲੇ ਪਾਸਿਓਂ ਕਿਹੋ ਜਿਹਾ। ਬਾਹਰ ਯਾਰ ਗੋਰੇ ਨਾ ਇਹੋ ਜਿਹੇ ਕੰਮਾਂ ਨੂੰ ਬਹੁਤ ਹੁੰਦੇ ਆ। ਤੇ ਕ੍ਰੀਏਟੀਵਿਟੀ ਦੇਖੋ, ਮੂਹਰੋਂ ਕਿੰਨਾ ਸੋਹਣਾ, ਇੱਧਰਲੇ ਪਾਸੇ ਕੰਟੇਨਰ। ਮੈਲਬਰਨ ਸਿਟੀ ਘੁੰਮਣ ਦੇ ਲਈ ਨਾ ਸਾਨੂੰ ਕਾਫੀ ਜਣਿਆਂ ਦੇ ਮੈਸੇਜ ਆਏ ਸੀ ਵੀ ਅਸੀਂ ਤੁਹਾਡੇ ਨਾਲ ਘੁੰਮਾਂਗੇ, ਤੇ ਗੁੱਸਾ ਨਾ ਕਰਿਓ ਇਸ ਗੱਲ ਦੀ ਮਾਫੀ। ਤੇ ਮੈਂ ਤੁਹਾਨੂੰ ਦੱਸਦਾ ਕਿਉਂਕਿ ਸਾਡਾ ਨਾ ਇਹ ਇਕੱਲੇ ਘੁੰਮਣ ਦਾ ਪਲਾਨ ਸੀਗਾ ਵੀ ਸਿਟੀ ਅਸੀਂ ਇਕੱਲੇ ਘੁੰਮਾਂਗੇ। ਉਹਦਾ ਕਾਰਨ ਇਹ ਹੁੰਦਾ ਕਿਉਂਕਿ ਅਸੀਂ ਤੁਰਦੇ ਬਹੁਤ ਐ, ਨਹੀਂ ਪਤਾ ਦਿਨ 'ਚ ਅਸੀਂ 10 ਕਿਲੋਮੀਟਰ ਤੁਰ ਲਈਏ, ਤੇ ਸਾਡਾ ਜਿੱਥੇ ਜੀ ਕਰਦਾ ਅਸੀਂ ਤੁਰੇ ਫਿਰਦੇ ਰਹੀਦਾ ਹੈ ਨਾ।
ਤੇ ਕਈ ਵਾਰੀ ਇਹ ਹੁੰਦਾ ਸ਼ਾਟ ਵਧੀਆ ਨਹੀਂ ਹੁੰਦਾ, ਵਾਪਸ ਤੁਰ ਕੇ ਜਾਣਾ ਪੈਂਦਾ ਨਾ।
ਤੇ ਹਾਂਜੀ, ਫਿਰ ਸਾਨੂੰ ਐ ਹੁੰਦਾ ਅਗਲਾ ਮਾਈਂਡ ਕਰ ਜਾਂਦਾ, ਅਗਲਾ ਕਹਿੰਦਾ ਵੀ ਯਾਰ ਵੀ ਪਤਾ ਨਹੀਂ ਉਹ ਖਿੱਚੀ ਤੁਰੇ ਫਿਰਦੇ ਆ ਨਾ, ਸਾਨੂੰ ਆਪ ਨੂੰ ਬੁਰਾ ਲੱਗਦਾ।
ਨਹੀਂ, ਆਪ ਨੂੰ ਇਹ ਬੁਰਾ ਜਿਹਾ ਲੱਗਦਾ ਥੋੜਾ ਜਿਹਾ।
ਤਾਂ ਕਰਕੇ ਸਾਨੂੰ ਐ ਸੀ ਵੀ ਅਸੀਂ ਵੱਧ ਤੋਂ ਵੱਧ ਐਕਸਪਲੋਰ ਕਰਨਾ। ਸਾਡੇ ਕੋਲ ਦਿਨ ਘੱਟ ਸੀ ਕਿਉਂਕਿ ਆ 2-3 ਕੁ ਦਿਨ ਸਨੀ ਡੇ ਹੈ ਇੱਥੇ। ਹੁਣ ਸਾਨੂੰ ਅਸੀਂ ਜਿੰਨੇ ਸਨੀ ਡੇ ਚ ਅਸੀਂ ਵੱਧ ਤੋਂ ਵੱਧ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਰਨਾ ਫਿਰਨਾ ਹੀ ਹੈ, ਵੀ ਹੋਰ ਕੁਝ ਨਹੀਂ ਕਰਨਾ ਹਨਾ।
ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਅਸੀਂ ਇਹਨੂੰ ਐਡਮਾਇਰ ਕਰਨਾ ਹੈ ਨਾ।
ਹਾਂਜੀ ਹਾਂਜੀ, ਜਿੰਨਾ ਅਸੀਂ ਇਹਦੀ ਵਾਈਬ ਲੈਣੀ ਚਾਹੁੰਦੇ ਹਾਂ ਮੈਲਬਰਨ ਦੀ ਵੀ ਕਿਹੋ ਜਿਹਾ, ਗਲੀਆਂ ਕੀ, ਰਿਵਰ ਦੇ ਦਰਿਆ ਦੇ ਕਿਨਾਰੇ ਕੀ, ਜਿੱਥੇ ਜਿੱਥੇ ਸਾਡਾ ਜੀ ਕਰਦਾ ਵੀ ਉੱਥੇ ਉੱਥੇ ਜਾਈਏ।
ਕੁਛ ਸਾਨੂੰ ਰਣਜਿੰਦ ਕਰਕੇ ਮਤਲਬ ਇਹਨੂੰ ਫੀਡ ਵਗੈਰਾ ਕਰਾਉਣਾ ਹੁੰਦਾ, ਬੈਠਣਾ ਖੜਨਾ ਬਹੁਤ ਹੁੰਦਾ।
ਯਾ ਹਾਂਜੀ,
ਹੁਣ ਸਫ਼ਰ ਸਾਡਾ ਪਹਿਲਾਂ ਨਾਲੋਂ ਵੀ ਹੋਰ ਉਹ ਹੋ ਗਿਆ।
ਔਖਾ। ਮੈਲਬਰਨ ਸ਼ਹਿਰ 'ਚ ਵੀ ਨਾ ਇੰਨੇ ਪੁਲ ਆ, ਇੰਨੇ ਪੁਲ ਆ, ਇੱਕ ਦਰਿਆ ਦੇ ਕਿਨਾਰੇ ਦੀ ਥਾਂ ਥਾਂ ਹੈ। ਤੇ ਜੇ ਤੁਹਾਨੂੰ ਦੱਸਾਂ ਇੱਥੇ ਨਾਲ ਹੀ ਜੀ ਕੈਫੇ, ਬਾਰ ਏਰੀਆ ਕੁਛ ਐਵੇਂ ਦਾ ਬਣਿਆ ਹੋਇਆ। ਤੇ ਬਸ ਗੋਰਿਆਂ ਨੂੰ ਇੱਕੋ ਹੀ ਕੰਮ ਆ, ਦਾਰੂ ਪੀਓ, ਬੀਰਾਂ ਪੀਓ, ਨਜ਼ਾਰੇ ਲਓ। ਕੁਛ ਹੁਣ ਤਾਂ ਆਹ ਦਿਨ ਹੀ ਬਹੁਤ ਸੋਹਣੇ ਲੱਗੇ ਆ, ਤੇ ਜਿਵੇਂ ਤੁਹਾਨੂੰ ਦੱਸਿਆ ਧੁੱਪਾਂ ਖਿੜ ਰਹੀਆਂ ਨੇ, ਇਹੋ ਜਿਹੇ ਦਿਨ ਤਾਂ ਇਹਨਾਂ ਨੂੰ ਲੱਭੇ ਨਹੀਂ ਥੇ ਆਉਂਦੇ। ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਜੀ ਵਾਪਸ, ਤੇ ਅੱਗੇ ਵੱਲ ਨੂੰ ਲਾਸਟ ਤੱਕ ਫਲਿੰਡਰ ਸਟਰੀਟ ਸਟੇਸ਼ਨ ਤੱਕ ਜਾਣਾ ਸੀ, ਤੇ ਫਿਰ ਦੇਖਦੇ ਹਾਂ ਆਪਾਂ ਨੂੰ ਕੀ ਕੀ ਮਿਲਦਾ।
ਆਹ ਦੇਖੋ ਸਾਹਮਣੇ ਇੱਥੇ ਬੀਰਾਂ ਤੇ ਹੋਏ ਪਏ। ਜਿਹੜਾ ਨਾ ਇਹ ਯਾਰਾ ਰਿਵਰ ਹੈ, ਇਹ 'ਚ ਤੁਸੀਂ ਮਤਲਬ ਕਰੂਜ਼ ਰਾਹੀਂ ਰਾਈਡ ਵੀ ਕਰ ਸਕਦੇ ਹੋ, ਜਿਵੇਂ ਆਪਾਂ ਲੰਡਨ ਥੇਮਜ਼ ਰਿਵਰ 'ਚ ਕਰਦੇ ਹਾਂ। ਹਾਂਜੀ ਬੋਟੋ, ਆਏ ਮੇਰੇ ਸੋਹਣੇ, ਕੀ ਹੋ ਗਿਆ, ਕੀ ਹੋ ਗਿਆ? ਇੱਕ ਤਾਂ ਹਵਾ ਬਹੁਤ ਚੱਲ ਰਹੀ ਹੈ, ਜੇ ਹਵਾ ਰਣਜਿੰਦ ਨੂੰ ਪਰੇਸ਼ਾਨ ਕਰ ਰਹੀ ਹੈ।
ਉਹ ਰਣਜਿੰਦ ਦੀ ਬੱਗੀ ਗਈ ਸੀ।
ਦਰਿਆ ਦੇ ਨਾ ਕਿਨਾਰੇ ਤੇ ਇਸ ਤਰ੍ਹਾਂ ਦੇ ਕੁਝ ਬਹੁਤ ਸੋਹਣੇ ਸੋਹਣੇ ਪਾਰਕ ਬਣੇ ਹੋਏ ਆ ਬੈਠਣ ਦੇ ਲਈ। ਤੇ ਰਣਜਿੰਦ ਨੂੰ 10 ਮਿੰਟ ਹੁਣ ਰੈਸਟ ਦਵਾਈ ਹੈ, ਲਾਈ ਡਾਊਨ ਕਰਾਇਆ ਹੈਗਾ। ਤੇ ਸਮੁੰਦਰੀ ਬਗਲੇ ਬੁਗਲੇ ਦਿਖਾਉਂਦੇ ਆ, ਕਿਉਂ ਖੁਸ਼ੀ? ਜਿਹੜੇ ਸੀ ਬਰਡਸ ਬੋਲਦੇ ਹੁੰਦੇ ਆ, ਤੇ ਉਹ ਇੱਥੇ ਆਉਂਦੇ ਆ ਤੇ ਬਸ ਉਹਨਾਂ ਨਾਲ ਖੜਾਉਂਦੇ ਆ, ਜੀ ਲੱਗ ਜੂਗਾ ਦੇਖ ਕੇ। ਤੁਸੀਂ ਬੈਠੋ ਖੁਸ਼ੀ ਹੈ। ਹਾਂਜੀ, ਮੈਂ ਥੋੜਾ ਅੱਗੇ ਨੂੰ ਜਾ ਕੇ ਦੇਖ ਆਵਾਂ। ਏਰੀਆ ਬਹੁਤ ਸੋਹਣਾ ਯਾਰ ਇਹ। ਪੰਜਾਬ ਵਾਲੇ ਜਵਾਕ ਤਾਂ ਕਹਿੰਦੇ ਬਾਹਲੇ ਇੱਲਤੀ ਹੁੰਦੇ ਆ। ਪੁੱਤ ਘਾਹ ਨਹੀਂ ਪੱਟਣਾ, ਗੋਰੇ ਗਾਲਾਂ ਦੇਣਗੇ ਆਪਾਂ ਨੂੰ।
ਖਾਣਾ ਨਹੀਂ।
ਹੈ ਪੁੱਤਰੀ, ਘਾਹ ਨਹੀਂ ਪੱਟਣਾ ਰਣਜਿੰਦ। ਉਹ ਸੋਹਣੇ ਸੀ ਆ ਲੇਟੇ ਮਾਰੋ ਤੁਸੀਂ ਇੱਥੇ।
ਆ ਦੇਖੀ ਪੱਟ ਪੱਟ ਕਿੰਨਾ ਇੱਥੇ ਗਾਹ ਪਾਤਾ।
I love you ਤਿਉੜੀ ਕੜਾ ਹੋਏ ਦੀ ਜਿਹੜੀ ਏਡੀ ਪਾ ਰੱਖੀ ਹੈ।
ਰਣਜਿੰਦਰ ਪਾਪਾ ਨੂੰ ਇਹ ਦੱਸਦੀ, ਪਾਪਾ ਮੈਨੂੰ ਮੈਲਬਰਨ ਬਹੁਤ ਪਸੰਦ ਆਇਆ।
ਇਹ ਦੇਖੋ, ਇਹ ਨੇ ਸੀ ਬਰਡਸ ਇੱਥੋਂ ਦੇ। ਇਹ ਠੰਡੇ ਇਲਾਕਿਆਂ 'ਚ ਰਹਿੰਦੇ ਨੇ ਤੇ ਦਰਿਆਵਾਂ ਸਮੁੰਦਰਾਂ ਦੇ ਕਿਨਾਰੇ। ਇਸਤਾਨਬੁਲ 'ਚ ਬਹੁਤ ਦੇਖੇ ਸੀ ਅਸੀਂ, ਟਰਕੀ ਦੇ ਵਿੱਚ, ਤੇ ਇੱਥੇ ਵੀ ਹੈ। ਡਰਦੇ ਨਹੀਂ ਇਹ, ਮਗਰ ਪੈ ਜਾਂਦੇ ਆ ਬੰਦੇ ਦੇ, ਚੁੰਝ ਮਾਰਦੇ ਆ, ਬਹੁਤ ਭੈੜੇ ਹੁੰਦੇ ਆ ਇਹ।
ਉਦਾਂ ਨਹੀਂ ਮਗਰ ਪੈਂਦੇ ਰਿਪਨ, ਜਦੋਂ ਤੁਸੀਂ ਕੁਝ ਖਾਂਦੇ ਹੋ ਫੇਰ।
ਜੋ ਪੰਗੇ ਲਾਉਂਗੇ ਫਿਰ ਮਗਰ ਪੈ ਜਾਂਦੇ ਆ, ਜਾਂ ਫੂਡ ਖਾਓਗੇ ਫੂਡ ਖੋਹਣ ਆ ਜਾਂਦੇ ਆ ਤੁਹਾਡਾ। ਕਿੱਡੇ ਸੋਹਣੇ ਲੱਗਦੇ ਯਾਰ ਖੁਸ਼ੀ, ਹੈ ਨਾ? ਆ ਪੁਲ ਪਾਰ ਕਰਦੀ ਸਾਹਮਣੇ ਵਾਲੇ ਪਾਸੇ ਦੂਜਾ ਪਾਸਾ ਆ ਜਾਂਦਾ ਤੇ CBD ਵਾਲਾ। ਤੇ ਇੱਥੇ ਇਹਦੇ ਕਿਨਾਰੇ ਤੇ ਸੀ ਲਾਈਫ ਐਕੁਏਰੀਅਮ ਵੀ ਬਣਿਆ ਹੋਇਆ। ਅਸੀਂ ਟੋਰਾਂਟੋ 'ਚ ਦੇਖਿਆ ਸੀ, ਇਸ ਕਰਕੇ ਕੋਈ ਇੰਟਰਸਟਿਡ ਨਹੀਂ ਦੇਖਣ 'ਚ ਇਹਨੂੰ। ਵਾਰੀ-ਵਾਰੀ ਫਿਰ ਚੀਜ਼ਾਂ ਉਹੀ ਰਿਪੀਟ ਹੋ ਜਾਂਦੀਆਂ। ਹੁਣ ਇਹ ਲਗਭਗ ਸਾਰੇ ਸ਼ਹਿਰਾਂ 'ਚ ਬਣਨੇ ਸ਼ੁਰੂ ਹੋ ਗਏ। ਤੇ ਕੁਛ ਇਹੋ ਜਿਹਾ ਪੂਰਾ ਮਤਲਬ CBD ਦਾ ਜਾਂ ਡਾਊਨਟਾਊਨ ਕਹਿ ਸਕਦੇ ਹੋ ਉਹਦਾ ਵਿਊ ਆ। ਤੇ ਉਹ ਉੱਪਰਲੇ ਪਾਸੇ ਟਾਵਰ ਆ ਗਿਆ, ਜਿਹੜਾ ਅਸੀਂ ਜੁਰਿਕਾ ਟਾਵਰ ਕਹਿੰਦੇ ਸੀ, ਤੇ ਇਹ ਇੰਨਾ ਉੱਚਾ, ਇਹਦੇ ਉੱਪਰ ਜਾਇਆ ਜਾ ਸਕਦਾ ਹੈਗਾ।
ਜਿਹੜਾ ਨਾ ਕਸੀਨੋ ਆ ਇਹ, ਇਹਦੇ ਅੰਦਰ ਵੀਡੀਓ ਅਲਾਊਡ ਨਹੀਂ, ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਸਕਦੇ। ਵੈਸੇ ਅੰਦਰੋਂ ਇਹਨੂੰ ਕਾਫੀ ਸਾਰੇ ਲੋਕ ਦੇਖਣ ਆਉਂਦੇ ਆ। ਮੈਲਬਰਨ ਦਾ ਜਿਵੇਂ ਤੁਹਾਨੂੰ ਦੱਸਿਆ ਬਹੁਤ ਹੀ ਮਸ਼ਹੂਰ ਕਸੀਨੋ ਤੇ ਅੰਦਰੋਂ ਦੇਖਣ ਵਾਲਾ ਵੀ ਹੈ, ਤੇ ਪਰ ਹੈ ਤਾਂ ਜੂਆ ਹੈ ਤੇ ਲੋਕ ਜੂਆ ਖੇਡਣ ਆਉਂਦੇ ਆ ਤੇ ਕਾਫੀ ਸਾਰੇ ਦੇਸ਼ਾਂ 'ਚ ਲੀਗਲ ਵੀ ਹੈ ਤੇ ਹੁਣ ਤਾਂ ਐਜ਼ ਏ ਟੂਰਿਸਟ ਸਪੌਟ ਬਣਿਆ ਪਿਆ, ਤਾਂ ਕਰਕੇ ਯਾਰਾ ਰਿਵਰ ਦੇ ਬਿਲਕੁਲ ਕਿਨਾਰੇ ਤੇ ਹੈ ਤੇ ਜਦੋਂ ਵੀ ਤੁਸੀਂ ਆਏ ਇੱਥੇ ਗੇੜਾ ਮਾਰ ਕੇ ਇਹਨੂੰ ਅੰਦਰੋਂ ਦੇਖ ਕੇ ਜਾ ਸਕਦੇ ਹੋ, ਜਿਹੜਾ ਵੀ ਇੰਟਰਸਟਡ ਹੈ ਜੀ।
ਜਿਹੜਾ ਕੋਈ ਇੰਟਰਸਟਡ ਹੈ।
ਸ਼ਾਮ ਹੋ ਗਈ ਜੀ, ਤਕਰੀਬਨ ਵੱਜ ਗਏ ਮੈਨੂੰ ਲੱਗਦਾ ਕੋਈ 5:30 ਤੇ ਮੈਨੂੰ ਲੱਗਦਾ ਨਹੀਂ ਵੀ ਸਾਡੇ ਤੋਂ ਹੁਣ ਕੁਝ ਹੋਰ ਦੇਖਿਆ ਜਾਊ ਬਹੁਤਾ ਟਾਈਮ, ਕਿਉਂਕਿ ਇਹ ਆ ਵੀ ਸੂਰਜ ਛਿਪਣ ਵਾਲਾ ਤੇ ਹਨੇਰਾ ਵੀ ਇੱਥੇ ਸਰਦੀਆਂ ਕਰਕੇ ਬਹੁਤ ਜਲਦੀ ਹੋ ਜਾਂਦਾ। ਇਹ ਬੰਦੇ ਕਰਕੇ ਨਾ ਹੁਣ ਪੂਰਾ ਸਾਡੇ ਤੋਂ ਕੁਝ ਦੇਖ ਹੀ ਨਹੀਂ ਜਾਂਦਾ, ਹਨਾ ਰੰਜਨ? ਕਿੰਨਾ ਕੁਝ ਦੇਖਣਾ ਰਹਿ ਜਾਂਦਾ। ਜਿਹੜੀ ਚੀਜ਼ ਖੁਸ਼ੀ ਕਿੰਨੇ ਟਾਈਮ 'ਚ ਦੇਖਦੇ ਹੁੰਦੇ ਆਪਾਂ?
ਮੈਨੂੰ ਐ ਲੱਗਦਾ ਜੇ ਰਣਜੀਤ ਤੋਂ ਪਹਿਲਾਂ ਅਸੀਂ ਆਉਂਦੇ ਆਸਟ੍ਰੇਲੀਆ ਤਾਂ ਮੈਨੂੰ ਲੱਗਦਾ ਅਸੀਂ ਇੱਕ ਦਿਨ ਦੇ ਵਿੱਚ ਜਿੰਨਾ ਅਸੀਂ ਹੁਣ 3 ਦਿਨਾਂ 'ਚ ਦੇਖਣਾ ਦੇਖ ਲੈਣਾ ਸੀਗਾ।
CBD ਸਾਰਾ ਇੱਕ ਦਿਨ ਚ ਘੁੰਮ ਦੇਣਾ ਸੀਗਾ।
CBD ਵੀ ਆ ਏਰੀਆ ਵੀ, ਹਾਂਜੀ, ਸਾਰਾ ਕੁਝ ਘੁੰਮ ਲੈਣਾ।
ਜਾਂ ਸਾਰਾ ਕੁਝ ਹੀ, ਪਰ ਹੁਣ ਰਣਜਿੰਦ ਕਰਕੇ ਬ੍ਰੇਕ।
ਪਰ ਇਹ ਜ਼ਿਆਦਾ ਜ਼ਰੂਰੀ ਹੈ, I think ਇਹ ਜ਼ਿਆਦਾ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ, ਬ੍ਰੇਕ।
ਜਦੋਂ ਨਹੀਂ ਨਿਆਣੇ ਹੁੰਦੇ ਉਦੋਂ ਬੰਦੇ ਨੂੰ ਕੁਝ ਹੋਰ ਲੱਗਦਾ ਹੁੰਦਾ, ਪਰ ਜਦੋਂ ਹੋ ਜਾਂਦੇ ਉਦੋਂ ਮੈਨੂੰ ਐ ਲੱਗਦਾ ਵੀ,
ਕਈ ਜਾਣੇ ਪੁੱਛਦੇ ਹੁੰਦੇ ਆ ਖੁਸ਼ੀ, ਕਹਿੰਦੇ ਨਿਆਣੇ ਤੋਂ ਬਾਅਦ ਤੁਹਾਡੀ ਲਾਈਫ ਕਿੰਨੀ ਕੁ ਚੇਂਜ ਹੋਈ ਹੈ?
ਮੈਨੂੰ ਐ ਲੱਗਦਾ ਲਾਈਫ ਹੀ ਹੁਣ ਹੋਈ ਹੈ।
ਮਤਲਬ ਘੁੰਮਣਾ ਫਿਰਨ ਦਾ ਬਹੁਤ ਦਿਨ ਵੱਧ ਰੱਖਣੇ ਪੈਂਦੇ ਆ ਹੁਣ।
ਹਾਂਜੀ, ਵੱਧ ਵੀ ਰੱਖਣੇ ਪੈਂਦੇ। ਬਾਕੀ ਐਂ ਵੀ ਜਦੋਂ ਤੁਹਾਨੂੰ ਸ਼ੌਂਕ ਹੈ ਨਾ, ਫਿਰ ਬੰਦਾ ਸਾਰੀਆਂ ਚੀਜ਼ਾਂ ਐਡਜਸਟ ਆਪ ਹੀ ਕਰ ਲੈਂਦਾ ਹੁੰਦਾ।
ਹਾਂਜੀ, ਚੰਗਾ ਚੰਗਾ, ਮੈਂ ਹਸਾਉਣਾ ਏ ਏ ਐ ਕਹੋ ਜਾਂਦਾ ਸਾਡਾ ਬੰਦਾ, ਠੀਕ ਆ।
ਤੇ ਚਲੋ ਚਲੋ ਚਲੋ, ਜਿਗ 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 ਜਿਗ, ਇਹ ਜਿਗ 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 ਜਿਗ, ਇਹ ਜਿਗ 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 ਜਿਗ, ਇਹ ਜਿਗ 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 ਜਿਗ।
ਏ ਰਾਤ ਨੂੰ ਨਾ ਮੈਨੂੰ ਲੱਗਦਾ ਕੁਛ ਇਸ ਤਰ੍ਹਾਂ ਦੇ ਇੱਥੇ ਬਾਰ ਵਗੈਰਾ ਖੁੱਲੇ ਰਹਿੰਦੇ ਨੇ, ਜਿਹਦੇ ਕਰਕੇ ਲੋਕ ਕਹਿੰਦੇ ਆ ਵੀ ਨਾਈਟ ਲਾਈਫ ਇੱਥੋਂ ਦੀ ਦੇਖਣ ਵਾਲੀ ਹੈ। ਤੇ ਦੇਖੋ ਪੂਰਾ ਰੌਣਕ ਮੇਲਾ ਸ਼ਾਮ ਨੂੰ ਹੀ ਭਖਿਆ ਪਿਆ ਇੱਥੇ ਦਾ, ਸਾਰੇ ਲਾਈਨ ਹੀ ਪੂਰੀ ਇਸ ਤਰੀਕੇ ਦੀ ਆ, ਸਾਰੀ ਬਾਰ ਹੀ ਬਾਰ ਆ, ਦਾਰੂ ਦੂਰੂ ਪੀਤੀ ਜਾ ਰਹੀ ਆ, ਲੋਕ ਬੈਠੇ ਆ। ਤੇ ਬਸ ਇੱਥੋਂ ਦੀ ਵੀ ਜਿਹੜੀ ਕਲੱਬ ਵਾਲੀ ਲਾਈਫ ਆ ਬਹੁਤ ਜ਼ਿਆਦਾ ਮਸ਼ਹੂਰ ਆ। ਰਾਤ ਜਿਵੇਂ ਜਿਵੇਂ ਸ਼ਾਮ ਹੋਈ ਜਾਊ ਤਾਂ ਹੋਰ ਵੀ ਮਸ਼ਹੂਰ ਹੋਈ ਜਾਊ। ਕਾਫੀ ਸਾਰੇ ਲੋਕ ਇੱਥੇ ਸਿਹਤ ਬਣਾਉਣ ਆਉਂਦੇ ਆ, ਕਾਫੀ ਸਾਰੇ ਵਿਗਾੜਨ ਆਉਂਦੇ ਆ। ਹੈ ਖੁਸ਼ੀ, ਕਿੰਨੇ ਲੋਕ ਸਿਹਤ ਬਣਾਉਣ ਆਉਂਦੇ ਆ, ਜੋਗਿੰਗ ਕਰਦੇ ਆ ਕਿੰਨੇ, ਹਨਾ?
ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਵੀ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ।
ਹਾਂਜੀ,
ਕਈ ਮਤਲਬ ਇੱਥੇ ਉਲਟਾ ਫੁਲਟਾ ਖਾ ਕੇ ਫੈਟੀ ਹੋ ਰਹੇ ਆ, ਕਈ ਮਤਲਬ ਇੱਥੇ ਵਾਕ ਕਰ ਰਹੇ ਆ। ਤਾਂ ਦੋਨੇ ਚੀਜ਼ਾਂ ਵਧੀਆ ਨੇ। ਅਸਲ 'ਚ ਆਪਦੀ ਜ਼ਿੰਦਗੀ ਹੈ, ਨਜ਼ਾਰੇ ਲਓ ਬਸ, ਜਿਹਨੂੰ ਜਿਵੇਂ ਚੰਗਾ ਲੱਗਦਾ।
ਆ ਗੱਲ ਸਹੀ ਗੱਲ ਹੈ। ਚਲੀਏ ਆਪਾਂ ਅੱਗੇ ਨੂੰ ਹੁਣ।
ਹਾਂਜੀ, ਹਨੇਰਾ ਹੋਣ ਲੱਗ ਗਿਆ ਨਾ।
ਚਲੋ ਜੀ, ਅਸੀਂ ਦੇਖਦੇ ਦੇਖਦੇ ਹੁਣ ਅੱਗੇ ਨੂੰ ਤੁਰਦੇ ਜਾਂਦੇ ਆ।
ਅੱਜ ਨਾ ਮੈਲਬਰਨ ਸਿਟੀ 'ਚ ਸਾਡਾ ਦੂਜਾ ਦਿਨ ਹੈ। ਸਾਨੂੰ ਐ ਸੀ ਵੀ 2 ਦਿਨਾਂ 'ਚ ਆਰਾਮ ਨਾਲ ਅਸੀਂ ਘੁੰਮ ਲਾਂਗੇ, ਪਰ ਮੈਲਬਰਨ ਇੰਨਾ ਕੁ ਵੱਡਾ ਹੈ ਨਾ ਸਿਟੀ ਦੇ ਤੌਰ ਤੇ, ਪਰ ਸਾਡੇ ਤੋਂ ਮੈਨੂੰ ਨਹੀਂ ਲੱਗਦਾ ਵੀ ਘੁੰਮਿਆ ਜਾਣਾ ਹੈ। ਤੇ ਇੰਨਾ ਕੁ ਜ਼ਿਆਦਾ ਸੋਹਣਾ ਸਾਨੂੰ ਲੱਗਿਆ, ਪਰ ਜੇ ਥਾਂ ਥਾਂ ਅਸੀਂ ਰੁਕੀ ਜਾਂਦੇ ਹਾਂ, ਮਤਲਬ ਜਿੱਥੇ 5-10 ਮਿੰਟ ਦੀ ਵਾਕ ਸੀ ਨਾ, ਮੈਨੂੰ ਲੱਗਦਾ ਸਾਨੂੰ ਉੱਥੇ ਘੰਟਾ ਘੰਟਾ ਲੱਗ ਰਿਹਾ, ਥਾਂ ਥਾਂ ਖੜੀ ਜਾਂਦੇ ਆ ਨਾ ਆਪਾਂ।
ਥਾਂ ਥਾਂ ਯਾ ਸਾਨੂੰ ਐ ਲੱਗਦਾ ਵੀ ਇੱਥੇ ਟਾਈਮ ਘੱਟ ਸਪੈਂਡ ਹੋਇਆ ਵੀ ਹੋਰ ਖੜੀ ਆ ਨਾ।
ਤੇ ਇੱਕ ਗੱਲ ਹੋਰ ਸੀਗੀ ਵੀ ਜਿਹੜੇ ਆਪਣੇ ਪੰਜਾਬ ਵਾਲੇ ਆ ਨਾ, ਆਸਟ੍ਰੇਲੀਆ ਦੇ ਮੈਲਬਰਨ ਰਹਿੰਦੇ ਆ, ਬਾਕੀ ਜਗ੍ਹਾ ਤੇ ਉੱਥੇ ਜਾ ਕੇ ਦੱਸਾਂਗੇ, ਪਰ ਜਿਹੜੇ ਮੈਲਬਰਨ ਰਹਿੰਦੇ ਆ ਮੈਨੂੰ ਲੱਗਦਾ ਬਹੁਤ ਲੱਕੀ ਆ ਉਹ, ਇੰਨੇ ਸੋਹਣੇ ਤੁਸੀਂ ਵੈਦਰ 'ਚ ਰਹਿੰਦੇ ਹੋ ਔਰ ਐਡਾ ਸੋਹਣਾ ਸ਼ਹਿਰ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਅਸੀਂ ਆ ਦੂਜੇ ਪਾਸੇ ਆਏ ਆ, ਜਿਹੜਾ ਕਰਾਊਨ ਕਸੀਨੋ ਸੀ ਇਹਦੀ ਸਾਈਡ ਤੇ, ਇਹ ਏਰੀਆ ਤੁਹਾਨੂੰ ਘੁਮਾਉਂਦੇ ਆ। ਇੱਥੋਂ ਬੋਰਡ ਆਉਣੇ ਸ਼ੁਰੂ ਹੋ ਗਏ ਨਾ ਕਰਾਊਨ ਦੇ। ਤੇ ਮੈਂ ਨਾਲ ਹੀ ਤੁਹਾਨੂੰ ਦੱਸਦਾ ਵੀ ਇਹ ਜਿਹੜਾ ਸਪਰਿੰਗ ਟਾਈਮ ਹੈ ਇੱਥੇ ਦਾ ਹੁਣ, ਤੇ ਮੈਨੂੰ ਲੱਗਦਾ ਵੀ 15-20 ਕੁ ਦਿਨਾਂ ਨੂੰ ਇਹਨਾਂ ਦੇ ਪੱਤੇ ਆ ਜਾਣੇ ਆ। ਆਹ ਸਾਰੇ ਜਿੰਨੇ ਦਰਖਤ ਦਿਖ ਰਹੇ ਆਪਾਂ ਨੂੰ, ਪਤਾ ਨਹੀਂ ਕਿਉਂ ਆਪਾਂ ਨੂੰ ਸਪਰਿੰਗ ਟਾਈਮ ਤੇ ਖੁਸ਼ੀ, ਆਪਾਂ ਨੂੰ ਆਟਮ ਟਾਈਮ ਆਪਾਂ ਨੂੰ ਦੇਖਣ ਨੂੰ ਵੱਧ ਸੋਹਣੇ ਲੱਗਦੇ ਆ, ਹਨਾ?
ਪਰ ਐ ਵੱਧ ਸੋਹਣੇ ਲੱਗ ਰਹੇ ਆ ਨਾ ਇਹ। ਹਾਂ, ਇੱਕ ਪਤਾ ਨਹੀਂ ਮੈਂ ਇੱਥੇ ਦੇਖਿਆ ਵੀ ਸਿਰਪਨ ਫੋਟੋਸ ਤੇ ਪਿੰਕ ਕਲਰ ਦੇ ਫਲਾਵਰਸ ਜਿਹੇ ਹੁੰਦੇ ਨੇ, ਪਤਾ ਨਹੀਂ ਉਹ ਇਹਨਾਂ ਤੇ ਹੀ ਹੁੰਦੇ ਨੇ, ਪਤਾ ਨਹੀਂ ਉਹ ਕਿੱਥੇ ਹੁੰਦੇ ਨੇ, ਬਹੁਤ ਸੋਹਣੇ ਲੱਗਦੇ ਆ।
ਨਹੀਂ ਨਹੀਂ, ਉਹ ਸਾਰੇ ਕਿਤੇ ਆਉਂਦੇ ਆ ਖੁਸ਼ੀ, ਜਦੋਂ ਸਪਰਿੰਗ ਟਾਈਮ ਆਉਂਦਾ ਨਾ ਫੁੱਲ ਖਿੜਦੇ ਆ, ਜਾਪਾਨ ਹੋਰ ਸਾਰੇ ਕਿਤੇ ਆਉਂਦੇ ਆ।
ਹਾਂ, ਬਹੁਤ ਸੋਹਣੇ ਲੱਗਦੇ ਨੇ ਨਾ ਉਦੋਂ ਵੀ।
ਹਾਂਜੀ, ਬਹੁਤ ਇੱਥੇ ਵੀ ਆਉਂਦੇ ਆ ਕਿਸੇ ਕਿਸੇ ਨਾ ਥਾਵਾਂ ਤੇ ਜਿਹੜੇ ਆ ਆਪਣੇ ਚਿੱਟੇ ਚਿੱਟੇ ਫੁੱਲ ਆਏ ਹੋਏ ਆ ਥਾਂ ਥਾਂ। ਇਹ ਤਾਂ ਸੋਹਣੇ ਆ ਜੀ ਇਹ ਵਾਕ, ਲੋਕ ਇੱਥੇ ਟਾਈਮ ਸਪੈਂਡ ਕਰਦੇ ਆ, ਇੱਥੇ ਬਹਿੰਦੇ ਆ ਕੇ। ਹੁਣ ਆਪਾਂ ਨਾਲ ਨਾਲ ਜੀ ਤੁਰੇ ਜਾਂਦੇ ਆ, ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਕੀ ਆ। ਇਧਰਲੇ ਪਾਸੇ ਸਾਰਾ CBD ਰਹਿ ਗਿਆ ਜੀ। ਅਸੀਂ ਹੁਣ ਸਾਊਥ ਬੈਂਕ ਤੇ, ਜਿਵੇਂ ਤੁਹਾਨੂੰ ਦੱਸਿਆ ਸੀ, ਉਧਰਲੀ ਸਾਈਡ ਸਾਰਾ ਇਹ CBD ਹੈ। ਜਿਹੜਾ ਨਾ ਇਹ ਯਾਰਾ ਰਿਵਰ ਹੈ, ਇਹੀ ਸ਼ਹਿਰ ਨੂੰ ਮਤਲਬ ਦੋ ਹਿੱਸਿਆਂ ਦੇ ਵਿੱਚ ਵੰਡਦਾ ਹੈਗਾ। ਇਧਰਲੇ ਪਾਸੇ ਵਾਲਾ ਅਲੱਗ ਹਿੱਸਾ ਹੈ ਦੇਖਣ ਵਾਲਾ, ਇਹ ਵੀ ਮਤਲਬ ਜਿਸ ਤਰ੍ਹਾਂ ਇੱਧਰ ਰਿਵਰ ਵਾਕ ਹੈ ਇਕੱਲੀ ਜ਼ਿਆਦਾ ਦੇਖਣ ਵਾਲੀ। ਜਿਹੜਾ CBD ਵਾਲਾ ਪਾਸਾ ਜਿਵੇਂ ਪਹਿਲਾਂ ਤੁਹਾਨੂੰ ਦਿਖਾਇਆ ਸੀ, ਉਧਰਲੇ ਪਾਸੇ ਕੱਲੀਆਂ ਮਤਲਬ ਸਟਰੀਟਸ ਨੇਗੀਆਂ, ਐਲਿਜ਼ਾਬੈਥ ਸਟਰੀਟ, ਕੋਲਨ ਸਟਰੀਟ, ਤੇ ਉਧਰ ਸਾਰੀਆਂ ਗਲੀਆਂ, ਸ਼ਾਪਿੰਗ ਵਾਲਾ ਕਾਫੀ ਸਾਰਾ ਕੰਪਲੈਕਸ ਉਧਰਲੇ ਪਾਸੇ ਹੈ। ਤੇ ਇੱਧਰ ਦੀ ਇੱਕ ਆਪਣੀ ਵਾਈਬ ਆ ਤੇ ਉਧਰ ਦੀ ਆਪਣੀ। ਮੈਨੂੰ ਲੱਗਦਾ ਜਦੋਂ ਤੁਸੀਂ ਵੀ ਕਦੇ ਵੀ ਮੈਲਬਰਨ ਆਓਗੇ, ਇਹਦੇ ਦੋਨੇ ਹਿੱਸੇ ਦਰਿਆ ਦੇ ਤੁਸੀਂ ਘੁੰਮ ਫਿਰ ਕੇ ਦੇਖਿਓ। ਜਿਵੇਂ ਨਾ ਸਾਹਮਣੇ ਵਾਲੇ ਪਾਸੇ ਪੁਲ ਬਣਿਆ ਹੋਇਆ, ਇਹੋ ਜਿਹੇ ਕਾਫੀ ਸਾਰੇ ਪੁਲ ਆ ਇੱਥੇ ਜਿਹਦੇ ਤੇ ਲੋਕ ਤੁਰਨ ਫਿਰਨ ਆਉਂਦੇ। ਖੁਸ਼ੀ, ਕੀ ਨਾਮ ਹੈ ਇਹਦਾ, ਪੜਿਆ ਸੀ ਆਪਾਂ?
ਈਵਨ ਵਾਕਰ ਬ੍ਰਿਜ ਹੈ ਜਾਂ ਕੁਛ ਨਾਮ, ਵਾਕਰ ਬ੍ਰਿਜ।
ਈਵਨ ਵਾਕਰ ਬ੍ਰਿਜ।
ਹਾਂਜੀ,
ਆ ਆਈਲੈਂਡ ਦਾ ਨਾਮ ਪਤਾ ਨਹੀਂ ਕੀ ਦਿੱਤਾ ਸੀ ਉਹਨਾਂ ਨੇ, ਕੁਛ ਆਈਲੈਂਡ ਹੈ ਇੱਕ ਆ ਪੋਨੀਫਾਈ ਆਈਲੈਂਡ, ਪਤਾ ਨਹੀਂ ਇਹਦਾ।
ਕਿਹੜਾ? ਹਾਂਜੀ, ਦੋ ਤਿੰਨ ਲੋਕੇਸ਼ਨਾਂ ਜੀ ਚੱਕੀ ਨੇ, ਮੈਨੂੰ ਤਾਂ ਆਪ ਨਹੀਂ ਸਮਝ।
ਇੱਥੇ ਵੀ ਲੋਕ ਬਹਿ ਕੇ ਦਾਰੂ ਦੂਰੂ ਪੀਂਦੇ ਆ ਮੈਨੂੰ ਲੱਗਦਾ, ਵਿਚਾਲੇ ਨਹੀਂ ਬੈਠੇ ਦੇਖੋ।
ਓਕੇ ਓਕੇ ਓਕੇ, ਅੱਛਾ ਉਹ ਜਿੱਥੇ ਉਹ ਬੈਠੇ ਆ
ਹਾਂ, ਆਈਲੈਂਡ ਯਾ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ, ਇਹਦੇ ਅੱਗੋਂ ਹੀ ਪ੍ਰਿੰਸ ਬ੍ਰਿਜ ਆਉਂਦਾ, ਤੇ ਸਾਰੇ ਬ੍ਰਿਜਸ ਤੇ ਲੋਕ ਨਾ ਬਹਿੰਦੇ ਆ ਕੇ ਤੇ ਨਜ਼ਾਰੇ ਦੇਖਦੇ ਇੱਥੋਂ।
ਟਾਈਮ ਸਪੈਂਡ ਕਰਕੇ ਜਾਂਦੇ ਆ ਮਤਲਬ।
ਅਸੀਂ ਨਾ ਅੱਜ ਉੱਪਰ ਜਿਹੜੀ ਬਿਲਡਿੰਗ ਤੇ ਜਾਣਾ ਸੀ, ਯੂਰੇਕਾ ਟਾਵਰ, ਜਿੱਥੋਂ ਮੈਲਬਰਨ ਸਕਾਈ ਡੈਕ ਵੀ ਮੇਰੇ ਖਿਆਲ 'ਚ ਉਹਨੂੰ ਬੋਲ ਦਿੰਦੇ ਆ, ਤੇ ਉੱਥੇ ਵੀ ਨਹੀਂ ਜਾਇਆ ਜਾਣਾ ਕਿਉਂਕਿ ਸ਼ਾਮ ਦੇ 6 ਵੱਜ ਗਏ ਲਗਭਗ, ਮੈਨੂੰ ਲੱਗਦਾ ਬੰਦ ਨਾ ਹੋ ਗਿਆ ਹੁਣ, ਪਤਾ ਨਹੀਂ ਕਿਸ ਟਾਈਮ ਮਤਲਬ ਕਲੋਜ਼ਿੰਗ ਹੋਣੀ। ਤੇ ਫੇਰ ਕਿਸੇ ਦਿਨ ਉਹਦੇ ਲਈ ਆਵਾਂਗੇ ਸਪੈਸ਼ਲ। ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ ਵੀ CBD 'ਚ ਕਾਫੀ ਸਾਰਾ ਕੁਛ ਹੈ ਤੇ ਮੈਲਬਰਨ ਦੇ ਇਹਦੇ CBD ਦੇ ਨੇੜੇ ਤੇੜੇ, ਤੇ ਬਹੁਤ ਟਾਈਮ ਚਾਹੀਦਾ ਇਹਨੂੰ ਹੌਲੀ ਹੌਲੀ ਘੁੰਮਣ ਫਿਰਨ ਨੂੰ। ਤੇ ਇੱਕ ਦਿਨ ਦਾ ਸਾਡਾ ਉੱਧਰ ਦਾ ਸਫ਼ਰ ਸੀਗਾ ਗਲੀਆਂ ਦਾ ਇੱਕ ਦਿਨ ਦਾ, ਫਿਰ ਅੱਜ ਡੌਕਲੈਂਡ ਤੇ ਆਹ ਸਾਈਡ ਦਾ ਨਾ ਯਾਰਾ ਰਿਵਰ ਦਾ। ਤੇ ਫਿਰ ਹਜੇ ਹੋਰ ਕਾਫੀ ਸਾਰੀਆਂ ਚੀਜ਼ਾਂ ਮੈਲਬਰਨ 'ਚ ਦੇਖਣ ਵਾਲੀਆਂ। ਮੈਲਬਰਨ ਕ੍ਰਿਕਟ ਗਰਾਊਂਡ ਆ, ਉਹ ਵੀ ਨਹੀਂ ਦੇਖਿਆ ਜੇ। ਤੇ ਹੋਪ ਸੋ ਆਉਣ ਵਾਲੇ ਦਿਨਾਂ 'ਚ ਹਜੇ ਅਸੀਂ ਤੁਹਾਨੂੰ ਜਿਹੜੀਆਂ ਹੋਰ ਚੀਜ਼ਾਂ ਮੈਲਬਰਨ ਦੀਆਂ ਉਹ ਸ਼ਹਿਰ ਦੀਆਂ ਘੁਮਾਵਾਂਗੇ। ਤੇ ਹੁਣ ਅਸੀਂ ਚੱਲੇ ਹਾਂ ਜੀ ਜਿਹੜਾ ਈਵਨ ਵਾਕਰ ਬ੍ਰਿਜ ਹੈ, ਤੇ ਇੱਥੋਂ ਕਿਸ ਤਰ੍ਹਾਂ ਦਾ ਵਿਊ ਦਿਖਦਾ ਆਪਾਂ ਨੂੰ ਤੇ ਉਹ ਤੁਹਾਨੂੰ ਦਿਖਾਉਣੇ ਆ। ਤੇ ਇੱਥੋਂ ਜਿਹੜਾ ਸਟੇਸ਼ਨ ਹੈ, ਮੇਨ ਸਟੇਸ਼ਨ, ਉਹ ਬਿਲਕੁਲ ਨੇੜੇ ਹੈਗਾ। ਵਾਹ, ਕਿਆ ਖੂਬਸੂਰਤੀ ਆ ਯਾਰ। ਪਬਲਿਕ ਟਰਾਂਸਪੋਰਟ ਇੱਥੇ ਇੰਨੀ ਹੈ ਨਾ, ਜਿਹੜੇ ਪਾਸੇ ਪੁਲ ਦੇ ਉੱਧਰ ਚੱਲ ਜਾਓ, ਉੱਧਰ ਚੱਲ ਜਾਓ, ਥਾਂ ਥਾਂ ਤੇ ਟ੍ਰੇਨ ਸਟੇਸ਼ਨ ਨੇ, ਟਰੈਮਜ਼ ਨੇ। ਇਹ ਦੇਖੋ ਸਾਹਮਣੇ ਵਾਲੇ ਪਾਸੇ ਉੱਧਰ ਵੀ ਸਟੇਸ਼ਨ ਹੈ, ਕੁਛ ਇਹੋ ਜਿਹਾ ਨਜ਼ਾਰਾ। ਆਹ ਸਾਹਮਣੇ ਰਿਹਾ ਜੀ ਰਿਵਰ, ਤੇ ਉਹ ਸਾਹਮਣੇ ਮੈਲਬਰਨ ਕ੍ਰਿਕਟ ਗਰਾਊਂਡ ਵੀ ਦਿਖ ਰਿਹਾ ਹੈਗਾ। ਜੇ ਮੈਂ ਤੁਹਾਨੂੰ ਥੋੜਾ ਜਿਹਾ ਨੇੜਿਓਂ ਦਿਖਾਵਾਂ ਨਾ, ਉਹ ਮੈਲਬਰਨ ਕ੍ਰਿਕਟ ਗਰਾਊਂਡ ਆ। ਜਿੰਨੀਆਂ ਨਾ ਇਹ ਇਮਾਰਤਾਂ ਨੇ, ਇਹਨਾਂ 'ਚ ਕੁਝ ਆਫਿਸਿਸ ਨੇ ਤੇ ਕੁਝ ਵੈਸੇ ਹੋਟਲਸ ਵਗੈਰਾ ਨੇ, ਤੇ ਬਾਕੀ ਜਿਵੇਂ ਤੁਹਾਨੂੰ ਦੱਸ ਹੀ ਰਹੇ ਸੀਗੇ, ਤੇ ਕੁਝ ਚੀਜ਼ਾਂ ਉੱਪਰ ਚੜ੍ਹਨ ਦੇ ਲਈ ਨੇ, ਜਿਵੇਂ ਦੁਬਈ ਬੁਰਜ ਖਲੀਫਾ, ਉਸੇ ਤਰੀਕੇ ਦੀਆਂ ਬਣੀਆਂ ਹੋਈਆਂ। ਤੇ ਇੱਥੋਂ ਇਹ ਦੋਨੇ ਪਾਸੇ ਦੇ ਨਾ ਪੂਰਾ ਵਿਊ ਦਿਖਦਾ। ਆਹ ਹੈ ਸਕਾਈ ਡੈਕ, ਜਿਹਨੂੰ ਯੂਰੇਕਾ ਟਾਵਰ ਬੋਲਦੇ ਆ। ਤੇ ਇਧਰਲੇ ਪਾਸੇ ਪੂਰੀ ਬਿਜ਼ਨਸ ਹੱਬ ਹੈ ਯਾਰ ਇਹ CBD। ਆ ਦੂਜੇ ਪਾਸੇ ਦਾ ਨਜ਼ਾਰਾ ਇਹਦਾ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਤੇ ਜਿਹਦੇ 'ਚ ਤੁਹਾਨੂੰ ਕੁਝ ਖੂਬਸੂਰਤ ਥਾਵਾਂ ਦਿਖਾਈਆਂ ਮੈਲਬਰਨ ਦੀਆਂ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਹੋਰ ਵੀ ਮੈਲਬਰਨ ਸਿਟੀ ਹੈ ਜਿਹੜਾ, ਉਹਦੀਆਂ ਜਿਹੜੀਆਂ ਬਾਕੀ ਰਹਿੰਦੀਆਂ ਥਾਵਾਂ, ਜਿਵੇਂ ਤੁਹਾਨੂੰ ਦੱਸਿਆ ਮੈਲਬਰਨ ਕ੍ਰਿਕਟ ਗਰਾਊਂਡ ਹੈ ਮੇਨ, ਉਹ ਵੀ ਦਿਖਾਵਾਂਗੇ। ਤੇ ਬਾਕੀ ਜਿਹੜਾ ਇੱਕ ਦੋ ਚੀਜ਼ਾਂ ਹੋਰ ਰਹਿੰਦੀਆਂ ਸਾਡੇ ਧਿਆਨ 'ਚ ਹੈ ਨਾ, ਤੇ ਉਹ ਘੁਮਾਵਾਂ ਫਿਰਾਵਾਂਗੇ। ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ ਆਸਟ੍ਰੇਲੀਆ ਤੋਂ। ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।